ਕੀ ਬੁੱਢੇ ਨਾਲੇ ਦਾ ਮਸਲਾ, ਔਰ ਉਹ ਨਾਲੇ ਦਾ ਮਸਲਾ ਇਕੱਲਾ ਬੁੱਢੇ ਨਾਲੇ ਦਾ ਨਹੀਂ ਆ, ਸਾਰਾ ਦੱਖਣੀ punjab ਉਹਦੇ ਨਾਲ ਬਿਮਾਰ ਹੋ ਕੇ ਮਰ ਰਿਹਾ। ਅਸੀਂ ਆਹੀ ਤਾਂ ਹੱਥ ਜੋੜ ਜੋੜ ਕਹਿ ਰਹੇ ਹਾਂ ਕਿ ਕਰ ਲੋ, ਕਰ ਲੋ, punjab ਦੇ ਲੋਕ ਸਫਰ ਕਰ ਰਹੇ ਨੇ, ਹਰ ਬੰਦੇ ਨੂੰ ਕੈਂਸਰ ਹੋ ਰਿਹਾ, ਹਰ ਦੂਜੇ ਬੰਦੇ ਨੂੰ ਕਾਲਾ ਪੀਲੀਆ ਹੋ ਰਿਹਾ, ਬੰਦੇ ਪ੍ਰਤਾੜਿਤ ਨੇ, ਪਿੰਡਾਂ ਜ਼ਮੀਨਾਂ ਫਸਲਾਂ ਖਰਾਬ ਹੋ ਰਹੀਆਂ ਨੇ, ਥੱਲੇ ਪਾਣੀ ਪਾਇਆ ਜਾ ਰਿਹਾ ਬੋਰ ਕਰਕੇ। ਐਡਾ ਵੱਡਾ ਮਸਲਾ, ਸਾਰਾ punjab ਦੇ ਲੋਕ ਮਰ ਰਹੇ ਨੇ। ਪਾਣੀ ਕੌਣ ਨਹੀਂ ਪੀਂਦਾ? ਕੀ ਇਹ ਸਿਕਿਉਰਿਟੀ ਵਾਲੇ ਨਹੀਂ ਪੀਂਦੇ? ਕੀ ਐਮਐਲਏ ਨਹੀਂ ਪੀਂਦੇ? ਮੁੱਖ ਮੰਤਰੀ ਨਹੀਂ ਪੀਂਦੇ? ਲੋਕ ਮਰ ਰਹੇ ਨੇ ਤਾਂ ਹੋਰ ਕੀ ਕਰਨਗੇ? ਮੈਨੂੰ ਦੱਸੋ, ਕੋਈ ਬੰਦਾ ਮਰ ਰਿਹਾ ਹੋਵੇ, ਉਹ ਬੰਦਾ ਕੀ ਕਰੂਗਾ? ਆਵਾਜ਼ਾਂ ਹੀ ਦੇਊਗਾ, ਮੈਨੂੰ ਬਚਾ ਲਓ।
Punjab ਵਿਧਾਨ ਸਭਾ ਦੇ ਸੈਸ਼ਨ ਦਾ ਅੱਜ ਦੂਜਾ ਦਿਨ ਹੈ ਤੇ ਅਮਿਤੋਜ ਮਾਨ ਵੀ ਪਹੁੰਚੇ ਨੇ, ਵਿਧਾਨ ਸਭਾ ਦੇ ਬਾਹਰ ਖੜੇ ਆ, ਗੱਲਬਾਤ ਕਰਦੇ ਆ ਕਿਉਂਕਿ ਪਾਣੀਆਂ ਦੇ ਮਸਲੇ ਨੂੰ ਲਗਾਤਾਰ ਰੇਜ਼ ਕਰ ਰਹੇ ਆ, ਲਗਾਤਾਰ ਪਾਣੀਆਂ ਦਾ ਮਸਲਾ ਚੁੱਕ ਰਹੇ ਆ। ਹਾਲਾਂਕਿ ਬੁੱਢੇ ਨਾਲੇ ਦਾ ਮਸਲਾ ਕੱਲ ਵਿਧਾਨ ਸਭਾ ਦੇ ਵਿੱਚ ਵੀ ਉੱਠਿਆ, ਸਪੀਕਰ ਕੁਲਤਾਰ ਸੰਧਵਾਂ ਹੁਣਾਂ ਨੇ ਵੀ ਜ਼ਿਕਰ ਕੀਤਾ ਕਿ ਅਸੀਂ ਸੰਜੀਦਾ ਇਸ ਮਸਲੇ ਨੂੰ ਲੈ ਕੇ, ਮਨਪ੍ਰੀਤ ਇਆਲੀ ਹੁਣਾਂ ਦਾ ਵੀ ਜ਼ਿਕਰ ਹੋਇਆ, ਪ੍ਰਗਟ ਸਿੰਘ ਹੁਣਾਂ ਦਾ ਵੀ ਜ਼ਿਕਰ ਹੋਇਆ। ਤਾਂ ਗੱਲਬਾਤ ਕਰਦੇ ਹਾਂ, ਅਮਿਤੋਜ ਮਾਨ ਜੀ ਸਾਡੇ ਨਾਲ ਨੇ। ਅਮਿਤੋਜ ਜੀ, ਤੁਸੀਂ ਵਿਧਾਨ ਸਭਾ ਪਹੁੰਚੇ ਹੋ, ਬਾਹਰ ਖੜੇ ਹੋ, ਕੀ ਕੋਈ ਮਸਲਾ, ਕਿਸੇ ਨਾਲ ਮੁਲਾਕਾਤ ਕਰਨ ਆਏ ਸੀ ਜਾਂ ਕਿਵੇਂ ਖੜੇ ਹੋ?
ਨਹੀਂ, ਅਸੀਂ ਸਿਰਫ ਇਹ ਵੇਖਣ ਆਏ ਆ ਕਿ ਸਾਡੀ ਰਿਪਰੈਜ਼ੈਂਟੇਟਿਵ ਨੇ ਇੱਥੇ ਬਹਿੰਦੇ ਨੇ ਆ ਕੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ, ਔਰ ਇਹ ਸਾਡੇ ਲੋਕਾਂ ਦਾ, punjab ਦੇ ਲੋਕਾਂ ਦੇ ਮੁੱਦੇ ਉਠਾਉਂਦੇ ਨੇ ਆ ਕੇ। ਤਾਂ ਅਸੀਂ ਪੁੱਛਣਾ ਚਾਹੁੰਦੇ ਇਹਨਾਂ ਤੋਂ ਆ ਕੇ ਇੱਥੇ ਕਿ ਕੀ ਬੁੱਢੇ ਨਾਲੇ ਦਾ ਮਸਲਾ, ਔਰ ਉਹ ਨਾਲੇ ਦਾ ਮਸਲਾ ਇਕੱਲਾ ਬੁੱਢੇ ਨਾਲੇ ਦਾ ਨਹੀਂ ਆ, ਸਾਰਾ ਦੱਖਣੀ punjab ਉਹਦੇ ਨਾਲ ਬਿਮਾਰ ਹੋ ਕੇ ਮਰ ਰਿਹਾ। ਕੀ ਤੁਸੀਂ ਉਹਦੀ ਗੱਲ ਨਹੀਂ ਕਰ ਸਕਦੇ ਇੱਥੇ? ਕੱਲ ਸਾਡੇ ਇੱਥੇ ਮੈਂਬਰ ਨੇ ਜਿਹੜੇ ਐਮਐਲਏ ਨੇ ਮਨਪ੍ਰੀਤ ਇਆਲੀ ਜੀ, ਉਹਨਾਂ ਨੇ ਕਿਹਾ ਲਿਆਂਦਾ, ਕੀ ਕਹਿੰਦੇ ਹੁੰਦੇ ਉਹਨੂੰ, Call to attention ਲਿਆਂਦਾ, ਉਹਨੂੰ ਇਹਨਾਂ ਨੇ ਅਲਾਉ ਹੀ ਨਹੀਂ ਕੀਤਾ, ਡਿਸਅਲਾਉ ਕਰਤਾ ਸਪੀਕਰ ਸਾਹਿਬ ਨੇ।
Call to attention.
ਇੱਥੇ ਸੈਕਟਰੀਏਟ 'ਚ ਅਸੀਂ ਉਹਨਾਂ ਨੂੰ ਮਿਲ ਕੇ ਗਏ ਸੀਗੇ ਪਹਿਲਾਂ ਵਿਧਾਨ ਸਭਾ 'ਚ, ਸੌਰੀ, ਤੇ ਸਾਨੂੰ ਆਂਦੇ ਸੀ ਜੀ ਜਿਹੜਾ ਵੀ ਅਗਲਾ ਸੈਸ਼ਨ ਹੋਊਗਾ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ। ਅੱਜ ਅਸੀਂ ਇਸ ਅਸੈਂਬਲੀ ਦੇ ਬਾਹਰ ਖੜੇ ਹਾਂ। ਜੇ ਤੁਸੀਂ punjab ਦੇ ਲੋਕਾਂ ਦੇ ਮੁੱਦੇ ਨਹੀਂ ਡਿਸਕਸ ਕਰ ਸਕਦੇ ਤਾਂ ਅਸੈਂਬਲੀ 'ਚ ਤੁਹਾਨੂੰ ਕਾਹਦੇ ਲਈ ਬਹਾਇਆ ਅਸੀਂ ਵੀ? ਕਾਹਦੇ ਲਈ ਤੁਸੀਂ ਬੈਠੇ ਹੋ ਇੱਥੇ? ਇਸੇ ਲਈ ਨਾ ਕਿ ਸਾਡੀਆਂ ਗੱਲਾਂ ਕਰੋਗੇ। ਸਾਡੀਆਂ ਗੱਲਾਂ ਹੀ ਨਹੀਂ ਕਰ ਰਹੇ ਤੁਸੀਂ। ਬੁੱਢੇ ਨਾਲੇ ਨਾਲ ਲੋਕ ਮਰੀ ਜਾ ਰਹੇ ਨੇ, ਤੁਹਾਡੇ ਕੋਲ ਇੰਨਾ ਟਾਈਮ ਹੈ ਨਹੀਂ ਕਿ ਤੁਸੀਂ 1 ਘੰਟਾ ਡਿਸਕਸ ਕਰ ਲਓ। ਉਹਨਾਂ ਲੋਕਾਂ ਨੂੰ ਸੰਕੇਤ ਮਿਲ ਜੇ, ਜਿਹੜੇ ਬੰਦੇ ਗੰਦ ਪਾ ਰਹੇ ਨੇ ਉਹਨਾਂ ਨੂੰ ਸੰਕੇਤ ਮਿਲ ਜੇ ਕਿ ਇਹ ਸਰਕਾਰ ਕੋਈ ਕਾਰਵਾਈ ਕਰੂਗੀ। ਤੁਸੀਂ ਕਾਰਵਾਈ ਤਾਂ ਕੀ ਕਰਨੀ ਹੈ? ਤੁਸੀਂ ਜੇ ਕੋਈ ਬੰਦਾ ਉਹਦੇ ਤੇ ਚਾਹ ਰਿਹਾ ਕਿ ਡਿਸਕਸ਼ਨ ਹੋ ਜੇ, ਪਾਰਟੀਆਂ ਆਪਦਾ ਰੁੱਖ ਰੱਖ ਦੇਣ, ਮੁੱਖ ਮੰਤਰੀ ਆਪਦਾ ਬਿਆਨ ਦੇ ਦੇ, ਤੁਸੀਂ ਹਟ ਜਾਂਦੇ ਹੋ।
ਮੁੱਖ ਮੰਤਰੀ ਸਾਹਿਬ ਹੁਣੀ ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਅਸੀਂ ਸੰਜੀਦਾ, ਸਰਕਾਰ ਲੱਗੀ ਹੋਈ ਹੈ ਇਸ ਪੂਰੇ ਮਸਲੇ ਦੇ ਉੱਪਰ ਔਰ ਕਲੀਨ ਕਰਾਂਗੇ ਇਸ ਨੂੰ।
ਉਹਨਾਂ ਨੇ ਨਾ ਕਾਫੀ ਸਾਰੇ ਪਿੰਡਾਂ ਦੇ ਨਾਂ ਗਿਣਾਏ, ਜਿਹੜੇ ਬਚੇ ਖੁਚੇ ਪਿੰਡ ਹੈ ਮੈਂ ਗਿਣਾ ਦਿੰਨਾ ਉਹਨਾਂ ਦੇ ਨਾਂ। ਇੱਕ ਆਹ ਪਿੰਡ ਵੀ ਧਰਾਂਗ ਵਾਲਾ ਵੀ ਹੈ, ਮਾੜੀ ਮੁਸਤਫਾ ਵੀ ਆ, ਹੋਰ ਬੜੇ ਪਿੰਡ ਹੈਗੇ ਨੇ, ਮੈਂ ਗਿਣਾ ਦਿੰਨਾ ਉਹਨਾਂ ਪਿੰਡਾਂ ਦੇ ਨਾਂ। ਉਹਦੇ ਨਾਲ ਕੀ ਮਸਲਾ ਹੱਲ ਹੋ ਜੂ? ਕਿਸੇ ਪਿੰਡਾਂ ਦਾ ਨਾਂ ਲੈਣਾ ਉਹਦੇ ਨਾਲ ਉਹਦਾ ਮਸਲਾ ਥੋੜੀ ਹੱਲ ਹੋ ਜਾਂਦਾ ਹੈ। ਮਸਲਾ ਤਾਂ ਉੱਥੇ ਹੀ ਖੜਾ। ਅਸੀਂ ਆਨੇ ਜਿਹੜੇ ਪਿੰਡਾਂ ਦੇ ਤੁਸੀਂ ਨਾਂ ਲੈ ਰਹੇ ਹੋ, ਉੱਥੋਂ ਦੇ ਰਹਿਣ ਵਾਲੇ ਵਸਨੀਕਾਂ ਦੀ ਜ਼ਿੰਦਗੀ ਬਿਹਤਰ ਹੋਈ ਜਾਂ ਨਹੀਂ, ਜਾਂ ਉਹਨਾਂ ਨੂੰ ਉਹੀ ਗੰਦਾ ਪਾਣੀ ਮਿਲ ਰਿਹਾ ਹੈ? ਇਹਦੇ ਬਾਰੇ ਤੁਸੀਂ ਕੋਈ ਜਵਾਬ ਨਹੀਂ ਦਿੰਦੇ, ਸਿਰਫ ਪਿੰਡਾਂ ਦੇ ਨਾਂ ਗਿਣਾ ਤੇ। ਸਾਨੂੰ ਅਫਸੋਸ ਵੀ ਜ਼ਿਆਦਾ ਤਾਂ ਹੈ ਕਿ ਤੁਸੀਂ ਉਹਨਾਂ ਪਿੰਡਾਂ ਨੂੰ ਵੇਖ ਚੁੱਕੇ ਹੋ, ਤੁਸੀਂ ਵਾਕਿਫ ਹੋ ਉਹਨਾਂ ਦੇ ਹਾਲਾਤਾਂ ਤੋਂ, ਫਿਰ ਵੀ ਕੁਝ ਨਹੀਂ ਕਰ ਰਹੇ। 2.5 ਸਾਲ ਹੋ ਗਏ ਆ ਤੁਹਾਨੂੰ, ਕੀ ਕਰੋਗੇ ਤੁਸੀਂ? ਕਰੋ ਨਾ ਕੁਝ। ਇਸ ਲਈ ਆ ਸਾਡੇ ਲਈ ਨਹੀਂ, ਲੋਕਾਂ ਲਈ ਹੈ ਅਸੈਂਬਲੀ, ਆ ਸੈਕਟਰੀਏਟ ਵੀ ਸਾਡੇ ਲਈ ਹੈ, ਤਾਂ why not you do something?
ਅੱਗੇ ਕੀ ਪਲਾਨ ਆ? ਤੁਸੀਂ ਅਲਟੀਮੇਟਮ ਵੀ ਦਿੱਤਾ ਹੋਇਆ 15 ਤਰੀਕ ਤੱਕ।
ਅਸੀਂ ਦੇਖੋ 15, ਅਸੀਂ ਸਪੀਕਰ ਸਾਹਿਬ ਨੂੰ ਜਦੋਂ ਮਿਲੇ ਸੀ, ਉਹਨਾਂ ਨੇ ਕਿਹਾ ਸੀ ਕਿ ਨੈਕਸਟ ਸੈਸ਼ਨ ਜਿਹੜਾ ਵੀ ਹੋਊਗਾ, ਅਸੀਂ ਉਹ 'ਚ ਚਰਚਾ ਕਰਾਵਾਂਗੇ, ਮੁੱਖ ਮੰਤਰੀ ਜਵਾਬ ਦੇਣਗੇ ਉਸ ਤੋਂ ਬਾਅਦ। ਐਡਾ ਵੱਡਾ ਮਸਲਾ, ਸਾਰਾ ਪੰਜਾਬ ਦੇ ਲੋਕ ਮਰ ਰਹੇ ਨੇ। ਪਾਣੀ ਕੌਣ ਨਹੀਂ ਪੀਂਦਾ? ਕੀ ਇਹ ਸਿਕਿਉਰਿਟੀ ਵਾਲੇ ਨਹੀਂ ਪੀਂਦੇ? ਕੀ ਐਮਐਲਏ ਨਹੀਂ ਪੀਂਦੇ? ਮੁੱਖ ਮੰਤਰੀ ਨਹੀਂ ਪੀਂਦੇ? ਸਾਰੇ ਪੀਂਦੇ ਹੋ, ਪਾਣੀ ਪੀ ਕੇ ਬਿਮਾਰ ਹੋ ਰਹੇ ਹੋ, ਮਰ ਰਹੇ ਹੋ। ਕੀ ਕਰੋਗੇ ਫਿਰ ਤੁਸੀਂ?
ਸਪੀਕਰ ਪਹਿਲਾਂ ਤੁਹਾਡੇ ਨਾਲ ਹੁੰਦੇ ਸੀ ਜਾਂ ਸਪੀਕਰ ਜ਼ਿਕਰ ਕਰਦੇ ਹੁੰਦੇ ਸੀਗੇ ਕਿ ਮੁੱਖ ਮੰਤਰੀ ਵੀ, ਪਰ ਹੁਣ ਜਿਸ ਤਰੀਕੇ ਦੀ ਗੱਲ ਹੈ, ਤੁਹਾਨੂੰ ਲੱਗਦਾ ਕਿ ਸੰਜੀਦਗੀ ਘੱਟ ਹੈ ਇਸ ਮਸਲੇ ਨੂੰ ਲੈ ਕੇ?
ਮੰਤਰੀ ਵੀ ਹੁੰਦੇ ਸੀ। ਜੇ ਹੁੰਦੀ ਵਿਕਰਮ, 2.5 ਸਾਲ ਹੋ ਗਏ ਨੇ, ਹੋਰ ਕਿੰਨਾ ਹੈ? 2.5 ਸਾਲ ਹੋਰ ਚਾਹੀਦੇ ਐ? ਫਿਰ ਕਹੋਗੇ ਸਾਨੂੰ ਅਗਲੇ 5 ਸਾਲ ਚਾਹੀਦੇ ਨੇ। ਕਦੋਂ ਕਰੋਗੇ ਇਹ ਚੀਜ਼ਾਂ? ਕਰ ਲੋ। ਅਸੀਂ ਆਹੀ ਤਾਂ ਹੱਥ ਜੋੜ ਜੋੜ ਕਹਿ ਰਹੇ ਹਾਂ ਕਿ ਕਰ ਲੋ, ਕਰ ਲੋ। ਪੰਜਾਬ ਦੇ ਲੋਕ ਸਫਰ ਕਰ ਰਹੇ ਨੇ, ਹਰ ਬੰਦੇ ਨੂੰ ਕੈਂਸਰ ਹੋ ਰਿਹਾ, ਹਰ ਦੂਜੇ ਬੰਦੇ ਨੂੰ ਕਾਲਾ ਪੀਲੀਆ ਹੋ ਰਿਹਾ, ਸਰੋਸਿਸ ਹੋ ਰਿਹਾ, ਬੁਰੀ ਤਰ੍ਹਾਂ ਨਾਲ ਬੰਦੇ ਪ੍ਰਤਾੜਿਤ ਨੇ, ਪਿੰਡਾਂ, ਜ਼ਮੀਨਾਂ, ਫਸਲਾਂ ਖਰਾਬ ਹੋ ਰਹੀਆਂ ਨੇ, ਥੱਲੇ ਪਾਣੀ ਪਾਇਆ ਜਾ ਰਿਹਾ ਬੋਰ ਕਰਕੇ। ਤੁਸੀਂ ਵਾਕਿਫ ਹੋ। ਮੈਨੂੰ ਅਗਰ ਜਾਂ ਸਾਨੂੰ ਸਾਰਿਆਂ ਨੂੰ ਅਫਸੋਸ ਕਿਸ ਗੱਲ ਦਾ ਹੈ ਕਿ ਚਾਹੇ ਸਾਡੇ ਸਪੀਕਰ ਹੋਣ, ਮੁੱਖ ਮੰਤਰੀ ਹੋਣ, ਮਿਨਿਸਟਰ ਹੋਣ, ਐਮਐਲਏ ਹੋਣ, ਉਹ ਵਾਕਿਫ ਹੈ ਇਹਨਾਂ ਗੱਲਾਂ ਤੋਂ, ਫਿਰ ਕਰਦੇ ਕਿਉਂ ਨਹੀਂ ਕੁਛ? ਇਕੱਲੇ ਵਾਕਿਫ ਹੋਣਾ ਤਾਂ ਕਾਫੀ ਨਹੀਂ ਹੁੰਦਾ ਸਾਨੂੰ, ਬਲਕਿ ਜ਼ਿਆਦਾ ਇਹਦੇ ਤੇ ਅਫਸੋਸ ਹੈ ਕਿ ਕਰੋ ਵੀ ਕੁਛ, ਗੱਲਾਂ ਨਾ ਕਰੋ ਸਿਰਫ।
ਪਿਛਲੇ ਦਿਨੀ ਤੁਸੀਂ ਰੈਲੀ ਕੱਢੀ ਸੀ, ਬਹੁਤ ਭਰਵਾਂ ਹੁੰਗਾਰਾ ਤੁਹਾਨੂੰ ਮਿਲਿਆ ਸੀਗਾ, ਤੇ ਲੋਕ ਤੁਹਾਨੂੰ ਲੱਗਦਾ ਪਰਸਨਲੀ ਤੌਰ ਤੇ ਇੰਗੇਜ ਹੋ ਰਹੇ ਆ ਇਸ ਮਸਲੇ ਨੂੰ ਲੈ ਕੇ, ਜਾਗਰੂਕ ਹੋ ਰਹੇ ਆ?
ਦੇਖੋ, ਲੋਕ ਸਫਰ ਕਰ ਰਹੇ ਨੇ ਤਾਂ ਉਹ ਅੰਗੇਜ ਹੀ ਹੋਣਗੇ ਵਿਚਾਰੇ। ਲੋਕ ਮਰ ਰਹੇ ਨੇ ਤਾਂ ਹੋਰ ਕੀ ਕਰਨਗੇ? ਮੈਨੂੰ ਦੱਸੋ, ਕੋਈ ਬੰਦਾ ਮਰ ਰਿਹਾ ਹੋਵੇ, ਉਹ ਬੰਦਾ ਕੀ ਕਰੂਗਾ? ਆਵਾਜ਼ਾਂ ਹੀ ਦੇਊਗਾ, ਮੈਨੂੰ ਬਚਾ ਲਓ। ਅਸੀਂ ਉਹਨਾਂ ਦੇ ਨਾਲ ਖੜੇ ਆ, ਇਹ ਵੀ ਖੜਦੇ ਰਹੇ ਨੇ ਪਹਿਲਾਂ। ਅਸੀਂ ਇਹਨਾਂ ਨੂੰ ਇੰਨਾ ਕਹਿ ਰਹੇ ਹਾਂ ਕਿ ਬੰਦਿਓ ਰੱਬ ਦਿਓ, ਪਲੀਜ਼ ਕੁਛ ਕਰ ਲਓ, ਹੱਥ ਜੋੜ ਕੇ ਕਹਿ ਰਹੇ ਹਾਂ ਤੁਹਾਨੂੰ। ਤੇ ਜੇ ਨਹੀਂ ਕਰੋਗੇ 15 ਸਤੰਬਰ ਤੱਕ, ਤਾਂ ਉਸ ਤੋਂ ਬਾਅਦ ਫਿਰ ਲੋਕ ਆਪਦੇ ਵੱਲੋਂ ਕਰਨਗੇ ਉਹਨੂੰ ਰੋਕਣ ਲਈ ਕੁਛ ਨਾ ਕੁਛ, ਬਟ ਉਹਦੇ ਜ਼ਿੰਮੇਦਾਰ ਫਿਰ ਤੁਸੀਂ ਹੋਵੋਗੇ।
ਅਮਿਤੋਜ ਮਾਨ ਸਾਡੇ ਨਾਲ ਸੀਗੇ, ਵਿਧਾਨ ਸਭਾ ਦੇ ਬਾਹਰ ਖੜੇ ਨੇ। ਅਮਿਤੋਜ ਮਾਨ ਪਹੁੰਚੇ ਸੀਗੇ ਔਰ ਅਮਿਤੋਜ ਮਾਨ ਕਹਿੰਦੇ ਕਿ ਦੁੱਖ ਹੁੰਦਾ ਇਸ ਚੀਜ਼ ਨੂੰ ਲੈ ਕੇ ਕਿ ਸੰਜੀਦਗੀ ਹੋਣੀ ਚਾਹੀਦੀ ਹੈ ਜਿਹੜੇ ਮਸਲੇ ਨੂੰ ਲੈ ਕੇ, ਉਸ ਮਸਲੇ ਤੇ ਸੰਜੀਦਾ ਨਹੀਂ ਗੇ ਸਾਡੇ ਪੋਲੀਟੀਸ਼ੀਅਨ। ਤਾਂ ਇਹ ਆਸ ਉਮੀਦ ਕਰ ਰਹੇ ਆ, 15 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਔਰ ਉਸ ਤੋਂ ਬਾਅਦ ਕਹਿੰਦੇ ਨਹੀਂ ਤਾਂ ਫਿਰ ਲੋਕ ਉਸ ਨੂੰ ਲੈ ਕੇ ਕੋਈ ਡਿਸੀਜਨ ਲੈਣਗੇ, ਫੈਸਲਾ ਲੈਣਗੇ ਕਿ ਕਿਸ ਤਰੀਕੇ ਦੇ ਨਾਲ ਅਗਲਾ ਸਟੈਪ ਚੁੱਕਣਾ, ਕਿਵੇਂ ਬੁੱਢੇ ਨਾਲੇ ਨੂੰ ਜਿਹੜਾ ਸਤਲੁਜ ਦੇ ਵਿੱਚ ਪੈਣੋਂ ਬੰਦ ਕਰਨਾ।